ਨੂੰ 9 ਵਜੇ ਇਹਦੀ ਸੂਚਨਾ ਮਿਲੀ ਹੈ ਕਿ ਭਾਰਤ ਨਗਰ ਇੱਥੇ 3 ਨੰਬਰ ਗਲੀ ਦੇ ਵਿੱਚ ਅੱਗ ਲੱਗੀ ਹੈ।
ਮੈਨੂੰ ਜੋ ਹੁਣ ਇਸ ਚੀਜ਼ ਨੂੰ ਦੇਖ ਕੇ ਲੱਗਦਾ, ਜਦੋਂ ਮੈਂ ਪਹੁੰਚੀ ਹਾਂ, ਬਹੁਤ ਜ਼ਬਰਦਸਤ ਭਾਂਬੜ ਮਚਿਆ ਹੋਇਆ ਸੀਗਾ।
ਦੱਸ ਰਹੇ ਆ ਭਾਜੀ ਵੀ ਮਾਤਾ ਨੂੰ ਪੈਰਾਲਾਈਜ਼ ਸੀ, ਆਂਢੀ ਗੁਆਂਢੀ ਦੱਸ ਰਹੇ ਆ, ਤਾਂ ਕਰਕੇ ਹੋ ਸਕਦਾ ਉਹਨਾਂ ਤੋਂ ਬਾਹਰ ਨਾ ਨਿਕਲਿਆ ਗਿਆ ਹੋਵੇ।
ਸਮਝ ਨਹੀਂ ਆਉਂਦਾ, ਮਤਲਬ ਇਹਦੇ ਲਈ ਵਰਡਸ ਨਹੀਂ ਹੈਗੇ ਕਿ ਐਸਾ ਕੀ ਹੋਇਆ ਕਿ ਹਾਂ ਉਹ ਨਹੀਂ ਨਿਕਲ ਪਾਏ, ਇੱਕਦਮ ਇੰਨਾ ਕੀ ਵੱਧ ਗਿਆ।
ਅਸੀਂ ਇਹਨਾਂ ਨੂੰ ਆਵਾਜ਼ਾਂ ਮਾਰੀਆਂ, ਉਹ ਨੀਚੇ ਆਏ, ਨੀਚੇ ਆਂਦੇ ਆਂਦੇ ਬੇਹੋਸ਼ ਹੋ ਗਿਆ ਮੁੰਡਾ, ਇੱਕਦਮ ਹੀ ਅੱਗ ਵੱਧ ਗਈ।
ਨਹੀਂ, ਦੋਨਾਂ ਦੀ ਡੈਥ ਹੋ ਚੁੱਕੀ ਹੈ। ਜਿਹੜੇ ਮਾਤਾ ਜੀ ਸੀ, ਉਹਨਾਂ ਨੂੰ ਪੈਰਾਲਾਈਜ਼ ਸੀਗਾ, ਉਹ ਬਾਹਰ ਨਹੀਂ ਆ ਸਕੇ ਔਰ ਬੱਚਾ ਜਿਹੜਾ ਉਹ ਵੀ ਅੰਦਰ ਰਹਿ ਗਿਆ ਔਰ ਬੱਚੇ ਦੀ ਵੀ ਧੂਏ ਨਾਲ ਦਮ ਘੁੱਟਣ ਦੇ ਬਾਅਦ।
Ludhiana ਤੋਂ ਸਵੇਰੇ ਸਵੇਰੇ ਬੜੀ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਨੂਰੀਆਮਲ ਬਾਗ ਭਾਰਤ ਨਗਰ ਚੌਂਕ ਕੋਲ ਇੱਕ ਗਲੀ ਦੇ ਵਿੱਚ ਜਿਹੜੀ ਆ ਭਿਆਨਕ ਅੱਗ ਲੱਗੀ ਹੈ ਔਰ ਇਸ ਰਹਿائش ਦੇ ਵਿੱਚ ਜਿੱਥੇ ਅੱਗ ਲੱਗੀ ਹੈ, ਦੱਸਿਆ ਜਾ ਰਿਹਾ ਹੈ ਕਿ ਇੱਥੇ 8 ਤੋਂ 10 ਲੋਕ ਰਹਿ ਰਹੇ ਸੀਗੇ ਰਹਿائش ਦੇ ਵਿੱਚ, ਬਲਕਿ ਇੱਥੇ ਹੌਜ਼ਰੀ ਦਾ ਜਿਹੜਾ ਹੈ ਗਡਾਊਨ ਵੀ ਬਣਾਇਆ ਗਿਆ ਸੀ ਔਰ ਅੱਗ ਇੰਨੀ ਭਿਆਨਕ ਤਰੀਕੇ ਨਾਲ ਲੱਗੀ ਕਿ ਇੱਕ ਬਜ਼ੁਰਗ ਮਾਤਾ, ਯਾਨੀ ਕਿ ਦਾਦੀ ਅਤੇ ਪੋਤਾ ਜਿਹੜਾ ਹੈ, ਉਹਨਾਂ ਦੀ ਹਾਲਤ ਬੇਹੱਦ ਹੀ ਕ੍ਰਿਟੀਕਲ ਦੱਸੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਉਹਨਾਂ ਵਿੱਚੋਂ ਜਿਹੜੀ ਹੈ ਪੋਤੇ ਦੀ ਡੈਥ ਵੀ ਹੋ ਚੁੱਕੀ ਹੈ, ਲੇਕਿਨ ਹਲੇ ਜਿਹੜੀ ਹੈ ਖਬਰ ਦੀ ਪੁਸ਼ਟੀ ਨਹੀਂ ਹੋਈ ਹੈ। ਲੇਕਿਨ ਦਾਦੀ ਤੇ ਪੋਤਾ ਜਿਹੜੇ ਦੋਨੋਂ ਸੀਰੀਅਸ ਦੱਸੇ ਜਾ ਰਹੇ। ਬਾਕੀ ਲੋਕ ਭੱਜ ਕੇ ਬਚਾਵ ਲਈ ਬਾਹਰ ਨਿਕਲੇ ਆਏ, ਪਰ ਹਲੇ ਵੀ ਜਿਹੜੀ ਆ ਫਾਇਰ ਟੈਂਡਰ ਜਿਹੜੇ ਨੇ ਲੱਗੇ ਹੋਏ ਨੇ, ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਹੈ। ਹੁਣ ਤੱਕ ਜਿਹੜੇ ਦੱਸ ਦਈਏ ਕਿ 10 ਤੋਂ 12 ਫਾਇਰ ਟੈਂਡਰਸ ਲੱਗ ਚੁੱਕੇ ਆ, ਪਰ ਜਿਹੜਾ ਅੰਦਰ ਹਲੇ ਵੀ ਬਹੁਤ ਸਾਰਾ ਧੂਆਂ ਜਿਹੜਾ ਭਰਿਆ ਹੋਇਆ ਹੈ, ਜਿਸ ਕਾਰਨ ਅੰਦਰ ਜਿਹੜੇ ਆ ਫਾਇਰ ਟੈਂਡਰਸ ਦੇ ਕਰਮਚਾਰੀ ਜਿਹੜੇ ਨੇ ਉਹ ਅੰਦਰ ਨਹੀਂ ਜਾ ਪਾ ਰਹੇ। ਕੋਸ਼ਿਸ਼ ਇਹੀ ਹੈ ਕਿ ਅੰਦਰ ਜਾ ਕੇ ਚੈੱਕ ਕੀਤਾ ਜਾਵੇ ਵੀ ਕਿਤੇ ਕੋਈ ਹੋਰ ਵਿਅਕਤੀ ਤਾਂ ਅੰਦਰ ਨਹੀਂ ਹੈ, ਪਰ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਕੋਸ਼ਿਸ਼ ਲਗਾਤਾਰ ਜਾਰੀ ਹੈ ਇਹਨਾਂ ਵੱਲੋਂ। ਮੇਰੇ ਨਾਲ ਫਾਇਰ ਟੈਂਡਰਸ ਦੇ ਆਫੀਸਰ ਮੌਜੂਦ ਹੈ। ਸਰ, ਕੀ ਨਾਮ ਤੁਹਾਡਾ, ਕੀ ਡੈਜ਼ਿਗਨੇਸ਼ਨ ਹੈ?
ਮੈਂ ਜਸਵਿੰਦਰ ਸਿੰਘ ਹਾਂ ਜੀ, ਅਸਿਸਟੈਂਟ ਡਿਵੀਜ਼ਨਲ ਫਾਇਰ ਅਫਸਰ ਇੱਥੇ ਲੁਧਿਆਣੇ।
ਅੱਛਾ ਸਰ, ਇੱਥੇ ਕਿੱਦਾਂ ਇਹ ਘਟਨਾ ਵਾਪਰੀ ਹੈ ਔਰ ਕੀ ਹੋਇਆ ਹੈਗਾ ਕਿ ਔਰ ਕਿੰਨੀ ਕੁ ਹੁਣ ਤੱਕ ਫਾਇਰ ਟੈਂਡਰਸ ਲੱਗ ਚੁੱਕੇ ਹੈ?
ਦੇਖੋ, ਘਟਨਾ ਤਾਂ ਕਿੱਦਾਂ ਵਾਪਰੀ ਹੈ ਇਹ ਤਾਂ ਸਾਡੇ ਆਉਣ ਤੋਂ ਪਹਿਲਾਂ ਵਾਪਰ ਚੁੱਕੀ ਸੀਗੀ, ਇਹ ਤਾਂ ਬਾਅਦ ਦਾ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ।
ਤੁਹਾਨੂੰ ਕਿੰਨੇ ਕੁ ਵਜੇ ਸੂਚਨਾ ਮਿਲੀ ਸਰ?
ਸਾਨੂੰ 9 ਵਜੇ ਇਹਦੀ ਸੂਚਨਾ ਮਿਲੀ ਹੈ ਕਿ ਭਾਰਤ ਨਗਰ ਇੱਥੇ 3 ਨੰਬਰ ਗਲੀ ਦੇ ਵਿੱਚ ਅੱਗ ਲੱਗੀ ਹੈ ਤੇ ਅਸੀਂ ਤੁਰੰਤ ਆਪਣੀਆਂ ਦੋ ਗੱਡੀਆਂ ਉੱਥੋਂ ਕੱਢਤੀਆਂ ਤੇ ਜਦੋਂ ਪਤਾ ਲੱਗਾ ਵੀ ਅੱਗ ਜ਼ਿਆਦਾ ਹੈਗੀ ਹੈ, ਉਹ ਦੂਜੇ ਸਟੇਸ਼ਨ ਜਿਹੜੇ ਨੇੜੇ ਨੇੜੇ ਲੱਗਦੇ ਆ ਉੱਥੋਂ ਵੀ ਅਸੀਂ ਗੱਡੀਆਂ ਮੰਗਵਾ ਲਈਆਂ।
ਅੱਛਾ, ਹੁਣ ਕਿੰਨੇ ਕੁ ਲੋਕ ਸੀਗੇ ਅੰਦਰ ਇਹਦੇ?
ਤੇ ਸਾਡੇ ਜਦੋਂ ਅਸੀਂ ਇੱਥੇ ਪਹੁੰਚੇ ਹਾਂ ਤਾਂ ਦੋ ਲੋਕ ਅੰਦਰ ਸੀਗੇ।
ਕੋਈ ਰੈਸਕਿਊ ਵੀ ਕੀਤੇ ਸਰ?
ਹਾਂ, ਦੋਨੇ ਹੀ ਰੈਸਕਿਊ ਕੀਤੇ ਆ। ਇੱਕ ਅਸੀਂ ਗੁਆਂਢੀਆਂ ਦੀ ਛੱਤ ਤੇ ਜਾ ਕੇ ਪੌੜੀ ਲਾ ਕੇ ਉਧਰ ਦੀ ਰੈਸਕਿਊ ਕੀਤਾ, ਇੱਕ ਅਸੀਂ ਬੀਏ ਸੈੱਟ ਪਾ ਕੇ ਇੱਧਰ ਦੀ ਇਹਨਾਂ ਦੀ ਜਿਹੜੀ ਬਿਲਡਿੰਗ ਹੈਗੀ ਹੈ ਇਹਦੀਆਂ ਪੌੜੀਆਂ ਵਿੱਚ ਦੀ ਅੰਦਰ ਜਾ ਕੇ ਸ਼ੀਸ਼ੇ ਤੋੜ ਕੇ ਰੈਸਕਿਊ ਕੀਤਾ ਜੀ ਅੰਦਰੋਂ।
ਇਹ ਜਿਹੜੇ ਦੋ ਲੋਕ ਰੈਸਕਿਊ ਕੀਤੇ ਗਏ ਹੈ ਸਰ, ਆਇਡੈਂਟੀਟੀ ਹੋਈ, ਕੌਣ ਨੇ ਇਹ?
ਇਹ ਭਾਜੀ ਇਹਨਾਂ ਦਾ ਹੀ ਹੈ, ਇਹਨਾਂ ਦਾ ਬੇਟਾ ਹੈ ਜਿਹੜੇ ਜਿਨ੍ਹਾਂ ਦਾ ਮਕਾਨ ਹੈਗਾ। ਇਹ ਜਿਹੜੀ ਮਾਤਾ ਹੈਗੀ ਹੈ ਦੂਜੀ ਵਾਰ ਕੱਢੀ ਆ, ਉਹ ਇਹਨਾਂ ਦੀ ਮਾਤਾ ਹੈਗੀ ਹੈ ਜੀ।
ਅੱਛਾ, ਕਿੱਦਾਂ ਉਹਨਾਂ ਦੀ ਕੰਡੀਸ਼ਨ? ਕਹਿ ਰਹੇ ਕਾਫੀ ਕ੍ਰਿਟੀਕਲ ਹੈ।
ਦੱਸ ਰਹੇ ਆ ਭਾਜੀ ਵੀ ਮਾਤਾ ਨੂੰ ਪੈਰਾਲਾਈਜ਼ ਸੀ, ਆਂਢੀ ਗੁਆਂਢੀ ਦੱਸ ਰਹੇ ਆ, ਤਾਂ ਕਰਕੇ ਹੋ ਸਕਦਾ ਉਹਨਾਂ ਤੋਂ ਬਾਹਰ ਨਾ ਨਿਕਲਿਆ ਗਿਆ ਹੋਵੇ, ਭੱਜਿਆ ਨਾ ਗਿਆ।
ਅੱਛਾ, ਇਹ ਸਫੋਕੇਟ ਹੋਏ ਅੰਦਰ
ਹਾਂਜੀ, ਇਹ ਸਫੋਕੇਟ ਹੋਇਆ ਦੋਨੋਂ।
ਕਿ ਬਰਨ ਹੋਏ ਹੈ?
ਨਹੀਂ, ਬਰਨ ਨਹੀਂ, ਉੱਪਰ ਅੱਗ ਗਈ ਨਹੀਂ। ਇਹ ਫਸਟ ਫਲੋਰ ਤੇ ਤੇ ਸੈਕੰਡ ਫਲੋਰ ਤੇ ਸੀਗੇ, ਉੱਥੋਂ ਤੱਕ ਅੱਗ ਗਈ ਨਹੀਂ, ਅੱਗ ਨੀਚੇ ਨੀਚੇ ਹੈ ਗਰਾਊਂਡ ਫਲੋਰ ਤੇ।
ਅੱਛਾ, ਦਿੱਕਤ ਕੀ ਆ ਰਹੀ ਹੈ? ਕਹਿੰਦੇ ਇੱਥੇ ਕੋਈ ਕਮਰਸ਼ੀਅਲ ਗਡਾਊਨ ਵੀ ਬਣਿਆ, ਕੋਈ ਹੌਜ਼ਰੀ ਦਾ ਸਮਾਨ ਵੀ ਹੈ।
ਉਹੀ ਤਾਂ ਹੌਜਰੀ ਹੈ ਭਾਈ ਜਿਹਨੂੰ ਅੱਗ ਲੱਗੀ ਹੈ, ਹੋਰ ਤਾਂ ਕਿਸੇ ਚੀਜ਼ ਨੂੰ ਅੱਗ ਨਹੀਂ।
ਹਾਂ ਹਾਂ,
ਅੰਦਰ ਕੱਪੜਾ ਪਿਆ, ਜਿਹਨੂੰ ਆਪਾਂ ਪੰਜਾਬੀ 'ਚ ਖੋਹ ਕਹਿੰਦੇ ਆ, ਉੱਦਾਂ ਦਾ ਸਮਾਨ ਪਿਆ। ਐਮਾਜ਼ੋਨ ਦਾ ਕੋਈ ਸਮਾਨ ਸਮੂਨ ਸਪਲਾਈ ਕਰਦੇ ਇੱਥੋਂ ਪੈਕ ਕਰਕੇ, ਉੱਦਾਂ ਦਾ ਕੋਈ ਸਮਾਨ ਪਿਆ ਹੈਗਾ ਇਹਦੇ ਵਿੱਚ।
ਅੱਛਾ, ਹੁਣ ਸਰ ਕਿੰਨੀ ਕੁ ਦਿੱਕਤ ਆ ਰਹੀ ਹੈ ਅੰਦਰ? ਕਾਫੀ ਸਫੋਕੇਟ ਹੋਇਆ, ਧੂੰਆਂ ਹੋਇਆ, ਕਿਆ ਪਹੁੰਚ ਪਾ ਰਹੇ ਆਪਾਂ ਅੰਦਰ, ਕੋਈ ਹੋਰ ਲੋਕ ਨਾ ਹੋਣ?
ਨਹੀਂ, ਅੰਦਰ ਅਸੀਂ ਪਹੁੰਚ ਗਏ ਐਂਡ ਲਾਸਟ ਤੱਕ, ਜਿਹੜਾ ਗਰਾਊਂਡ ਫਲੋਰ ਹੈ ਇਹਨਾਂ ਦਾ, ਉਹਦੇ ਤੇ ਲਾਸਟ ਤੱਕ ਪਹੁੰਚ ਗਏ ਆ। ਇੱਕ ਸਾਈਡ ਤੇ ਪਾਣੀ ਨਹੀਂ ਪੈ ਰਿਹਾ, ਉਹ ਅਸੀਂ ਦੀਵਾਰ ਤੋੜ ਕੇ ਮੋਰਾ ਕੱਢ ਕੇ ਉਧਰ ਦੀ ਪਾਣੀ ਪਾ ਰਹੇ ਹਾਂ। ਲਗਭਗ ਅੱਗ ਕੰਪਲੀਟ ਹੈਗੀ ਹੈ, ਜ਼ਿਆਦਾ ਅੱਗ ਨਹੀਂ ਹੈਗੀ ਹੁਣ, ਸਿਰਫ ਧੂੰਆਂ ਧੂੰਆਂ ਹੈਗਾ।
ਅੱਛਾ, ਕਿੰਨੇ ਫਾਇਰ ਟੈਂਡਰ ਜਿਹੜੇ ਲੱਗ ਚੁੱਕੇ ਔਰ ਹੋਰ ਕਿੰਨੇ ਲੱਗ ਸਕਦੇ ਆ?
6-7 ਫਾਇਰ ਟੈਂਡਰ ਸਾਡੇ ਇੱਥੇ ਹੈਗੇ ਨੇ, ਜਿਹੜੇ ਵਾਰ-ਵਾਰ ਰੀਫਿਲ ਹੋ ਕੇ ਪਾਣੀ ਦੀਆਂ ਗੱਡੀਆਂ ਇੱਥੇ ਆ ਰਹੀਆਂ ਨੇ। ਤੇ ਇੱਕ ਗੱਡੀ ਸਾਡੀ ਲੱਗੀ ਆ, ਦੋ ਲਾਈਨਾਂ ਲੱਗੀਆਂ ਨੇ ਅੰਦਰ ਪਾਣੀ ਪਾਉਣ ਵਾਸਤੇ। ਜਦੋਂ ਦੇ ਅਸੀਂ ਆਏ 9 ਵਜੇ ਦੇ, ਉਦੋਂ ਦੀ ਸਾਡੀ ਗੱਡੀ ਰੈਗੂਲਰ ਹੀ ਚੱਲ ਰਹੀ ਹੈ। ਮੈਨੂੰ ਲੱਗਦਾ ਘੱਟੋ ਘੱਟ 40-50 ਹਜ਼ਾਰ ਲੀਟਰ ਤੋਂ ਵੱਧ ਪਾਣੀ ਇੱਥੇ ਪੈ ਗਿਆ ਹੋਣਾ।
ਜੀ, ਧੰਨਵਾਦ। ਤਾਂ ਇੱਥੇ 10 ਤੋਂ 12 ਫਾਇਰ ਟੈਂਡਰ ਜਿਹੜੇ ਲੱਗ ਚੁੱਕੇ ਨੇ, 40 ਤੋਂ 50 ਹਜ਼ਾਰ ਲੀਟਰ ਜਿਹੜਾ ਪਾਣੀ ਉਹ ਲੱਗ ਚੁੱਕਾ ਹੈ, ਲੇਕਿਨ ਹਲੇ ਵੀ ਜਿਹੜੀ ਹੈ ਸਰਚ ਕੀਤੀ ਜਾ ਰਹੀ ਹੈ ਕਿਉਂਕਿ ਸਫੋਕੇਸ਼ਨ ਅੰਦਰ ਬਹੁਤ ਜ਼ਿਆਦਾ ਹੈ, ਇਸ ਕਰਕੇ ਪ੍ਰੀਕਾਸ਼ਨ ਲੈ ਕੇ ਚੱਲ ਰਹੇ ਨੇ ਸਾਰੇ ਜਿਹੜੇ ਫਾਇਰ ਟੈਂਡਰਸ ਦੇ ਅਧਿਕਾਰੀ ਨੇ। ਕੋਸ਼ਿਸ਼ ਇਹੀ ਹੈ ਕਿ ਪਹਿਲਾਂ ਇੱਕ ਵਾਰ ਆਇਡੈਂਟੀਫਾਈ ਕਰ ਲਿੱਤਾ ਜਾਵੇ ਕੋਈ ਅੰਦਰ ਜਿਹੜਾ ਹੈ ਉਹ ਤਾਂ ਮੌਜੂਦ ਨਹੀਂ ਹੈ। ਇੱਧਰ ਤੁਸੀਂ ਦੇਖ ਸਕਦੇ ਹੋ ਕਿ ਫਾਇਰ ਟੈਂਡਰਸ ਲਗਾਤਾਰ ਲੱਗੇ ਹੋਏ ਨੇ ਔਰ ਇੱਥੇ ਐਮਐਲਏ, ਮਾਫ ਕਰਨਾ, ਇੱਥੇ ਜੀਵਨ ਗੁਪਤਾ ਜੀ ਵੀ ਬੀਜੇਪੀ ਦੇ ਲੀਡਰ ਪਹੁੰਚੇ ਨੇ, ਗੱਲਬਾਤ ਕਰ ਲੈਂਦੇ ਆ। ਜੀਵਨ ਜੀ, ਕੀ ਕੀ ਕਿਹੜਾ ਇਹ ਘਰ ਹੈਗਾ, ਘਰ ਹੈ ਜਾਂ ਇਹ ਹੌਜ਼ਰੀ ਹੈਗੀ ਹੈ?
ਨਹੀਂ, ਇਹ ਰੈਜ਼ੀਡੈਂਸ ਹੈ। ਨੀਚੇ ਵਿਚਾਰਾ ਪਰਿਵਾਰ ਜਿਹੜਾ ਸੀ ਥੋੜਾ ਬਹੁਤ ਆਪਣਾ ਸਟਾਕ ਸਟੂਕ ਨੀਚੇ ਰੱਖ ਲੈਂਦਾ ਸੀਗਾ।
ਕੌਣ ਹੈ, ਕੀ ਪਰਿਵਾਰ ਦਾ ਨਾਮ ਕੀ ਹੈ ਜੀ?
ਚੋਪੜਾ ਫੈਮਿਲੀ ਹੈ ਔਰ ਬੜਾ ਹੀ ਵਧੀਆ ਪਰਿਵਾਰ ਹੈ ਬਹੁਤ।
ਕਿੰਨੇ ਲੋਕ ਸੀਗੇ ਪਰਿਵਾਰ 'ਚ
ਇਹਦੇ ਵਿੱਚ ਮੈਂ 8 9 8 ਦੇ ਕਰੀਬ ਪਰਿਵਾਰ।
ਜੀ? ਅੱਛਾ ਸਰ, ਦੋ ਲੋਕ, ਇੱਕ ਬਜ਼ੁਰਗ ਮਾਤਾ ਜੀ ਔਰ ਇੱਕ ਉਹਦਾ ਪੋਤਾ ਜਿਹੜਾ ਦੱਸਿਆ ਜਾ ਰਿਹਾ ਕਾਫੀ ਕ੍ਰਿਟੀਕਲ, ਜਾਂ ਇੱਕ ਕੋਈ ਮਿਸ ਹੈਪਨਿੰਗ ਵੀ ਹੋ ਗਈ ਹੈ,
ਨਹੀਂ, ਦੋਨਾਂ ਦੀ ਡੈਥ ਹੋ ਚੁੱਕੀ ਹੈ। ਜਿਹੜੇ ਮਾਤਾ ਜੀ ਸੀ ਉਹਨਾਂ ਨੂੰ ਪੈਰਾਲਾਈਜ਼ ਸੀਗਾ, ਉਹ ਬਾਹਰ ਨਹੀਂ ਆ ਸਕੇ ਔਰ ਬੱਚਾ ਜਿਹੜਾ ਉਹ ਵੀ ਅੰਦਰ ਰਹਿ ਗਿਆ ਔਰ ਬੱਚੇ ਦੀ ਵੀ ਧੂਏ ਨਾਲ ਦਮ ਘੁੱਟਣ ਦੇ ਬਾਅਦ ਅੱਗ।
ਸਫੋਕੇਟ ਹੋ ਗਿਆ। ਅੱਛਾ, ਬਰਨ ਕੇਸ ਤਾਂ ਕੋਈ ਨਹੀਂ ਹੈ?
ਹਾਂ ਬਿਲਕੁਲ। ਨਹੀਂ, ਬਰਨ ਕੇਸ ਕੋਈ ਨਹੀਂ ਹੈਗਾ।
ਅੱਛਾ, ਏਜ ਕਿੰਨੀ ਕੁ ਹੋਏਗੀ ਜਿਹੜਾ ਬੇਟਾ?
ਬੇਟਾ 16 ਸਾਲ ਦਾ ਲਗਭਗ ਜੀ, 16।
ਕਾਫੀ ਮਾੜੀ ਜਿਹੜੀ ਹੈ ਦੁਖਦ ਖਬਰ ਹੈ ਕਿ ਦੋ ਲੋਕਾਂ ਦੀ ਮੌਤ ਜਿਹੜੀ ਹੈ ਕਨਫਰਮਡ ਹੋ ਚੁੱਕੀ ਹੈ, ਇੱਕ ਦਾਦੀ ਅਤੇ ਪੋਤਾ। ਅੱਛਾ, ਅੰਦਰ ਸਰ ਹੌਸਰੀ ਦਾ ਸਮਾਨ ਕਾਫੀ ਕਹਿੰਦੇ ਖੋ ਖਾ ਵਗੈਰਾ ਪਈ ਹੈ, ਉਹ ਕਾਰਨ ਬਣਿਆ।
ਦੇਖੋ, ਅੱਜ ਦੀ ਡੇਟ 'ਚ ਇੱਕ ਸਿੰਪਲ ਪਰਿਵਾਰ ਜਿਹੜਾ ਸੀਗਾ, ਉਹ ਨੀਚੇ ਉਹਨੇ ਫਲੋਰ ਤੇ ਆਪਣਾ ਹੌਜ਼ਰੀ ਹੁਜ਼ਰੀ ਦਾ ਥੋੜਾ ਬਹੁਤ ਕੰਮ ਕਰਦੇ ਸੀਗੇ ਵਿਚਾਰੇ। ਇਹ ਦੋਨੋਂ ਭਰਾ ਬਹੁਤ ਹੀ ਵਧੀਆ ਪਰਿਵਾਰ, ਬਹੁਤ ਹੀ ਵਧੀਆ। ਔਰ ਉੱਪਰ ਇਹਨਾਂ ਨੇ ਰਿਹਾਇਸ਼ ਰੱਖੀ ਹੋਈ ਸੀ, ਇਕੱਠੇ ਹੀ ਰਹਿੰਦੇ ਸੀ ਦੋਨੋਂ ਭਰਾ। ਨੀਚੇ ਹੁਣ ਸ਼ਾਰਟ ਸਰਕਟ ਨਾਲ ਅੱਗ ਲੱਗੀ ਜੀ। ਕੋਈ ਅੱਗ ਲਵਾਉਣ ਵਾਸਤੇ ਤਾਂ ਕੋਈ ਬੰਦਾ ਸਮਾਨ ਰੱਖਦਾ ਨਹੀਂ ਹੈਗਾ। ਅੱਜ ਕੱਲ੍ਹ ਤੁਹਾਨੂੰ ਪਤਾ ਹੈ ਸਾਰਾ ਕੁਝ ਹੈਂਡ ਟੂ ਮਾਊਥ ਵਾਲਾ ਮਾਮਲਾ ਹੈਗਾ ਔਰ ਬੜਾ ਦੁਖਦ, ਬਹੁਤ ਹੀ ਦੁਖਦ ਹੈ, ਅਤਿਅੰਤ ਦੁਖਦ ਹੈ।
ਬਿਲਕੁਲ, ਬੇਹੱਦ ਦੁਖਦ ਖਬਰ ਹੈ ਔਰ ਇੱਥੇ ਮੈਮ ਮੌਜੂਦ ਹੈ, ਗੱਲਬਾਤ ਕਰ ਲੈਂਦੇ ਹਾਂ। ਮੈਮ, ਕਾਫੀ ਦੁਖਦ ਖਬਰ ਆ ਚੁੱਕੀ ਹੈਗੀ ਹੈ ਕਿ ਇੱਕ ਬਜ਼ੁਰਗ ਮਾਤਾ ਤੇ ਉਹਦੇ ਪੋਤੇ ਦੀ ਜਿਹੜੀ ਹੈ ਡੈਥ ਹੋ ਗਈ ਹੈਗੀ।
ਹਾਂਜੀ, ਮੈਨੂੰ ਵੀ ਹੁਣੇ ਪਤਾ ਲੱਗਾ ਜੀ। ਬੱਚਾ ਹਾਲੇ ਜਸਟ ਪਲੱਸ 2 ਜਾਂ ਪਲੱਸ 2 ਕਰਕੇ ਹਟਿਆ ਸੀਗਾ। ਸੁੱਤੇ ਸੀ, ਮੈਂ ਤਾਂ ਹੀ ਕਹੂੰਗੀ ਸੁੱਤੇ ਰਹਿ ਗਏ। ਪਤਾ ਨਹੀਂ ਲੱਗਾ ਕਿ ਸਮਝ ਨਹੀਂ ਆਉਂਦਾ, ਮਤਲਬ ਇਹਦੇ ਲਈ ਵਰਡਸ ਨਹੀਂ ਹੈਗੇ ਕਿ ਐਸਾ ਕੀ ਹੋਇਆ ਕਿ ਹਾਂ ਉਹ ਨਹੀਂ ਨਿਕਲ ਪਾਈ, ਇੱਕਦਮ ਇੰਨਾ ਕੀ ਵੱਧ ਗਿਆ, ਪਤਾ ਨਹੀਂ।
ਪਰਿਵਾਰ ਦੇ ਜਿਹੜੇ ਬਾਕੀ ਮੈਂਬਰ ਸੀਗੇ, ਕਿਆ ਉਹਨਾਂ ਨੇ ਕੋਸ਼ਿਸ਼ ਨਹੀਂ ਕੀਤੀ ਕਿ ਉਹਨਾਂ ਨੂੰ ਵੀ ਕੱਢ ਲਿੱਤਾ ਜਾਵੇ?
ਬਿਲਕੁਲ, ਕੋਸ਼ਿਸ਼ 'ਚ ਤਾਂ ਲੱਗੇ ਰਹੇ, ਈਵਨ ਸਾਰੇ ਲੱਗੇ ਰਹੇ, ਫਾਇਰ ਬ੍ਰਿਗੇਡ ਵਾਲੇ ਪਹੁੰਚੇ, ਇਹਨਾਂ ਨੇ ਬੜੀ ਕੋਸ਼ਿਸ਼ਾਂ ਕੀਤੀਆਂ ਉੱਪਰੋਂ ਜਾਣ ਦੀ ਵੀ, ਅਸੀਂ ਛੱਤ ਤੋਂ ਉੱਪਰੋਂ ਜਾਣ ਦੀ ਵੀ ਕੋਸ਼ਿਸ਼ ਕੀਤੀ ਸੀਗੀ ਔਰ ਕੱਢਿਆ ਵੀ ਉਹੀ ਰਸਤੇ ਨਾਲ ਹੈ ਜੀ। ਉੱਥੋਂ ਦੀ ਹੀ ਮੁੰਡਾ ਕੱਢ ਕੇ ਲਿਆਂਦਾ ਸੀ, ਜਿਹੜਾ ਬੇਟਾ ਉਹਨਾਂ ਦਾ, ਜਿਹੜਾ ਹੁਣ ਜਿਹਦੀ ਖਬਰ ਆ ਰਹੀ ਹੈਗੀ ਹੈ, ਉਹ ਇੱਥੋਂ ਹੀ ਕੱਢ ਕੇ ਲਿਆਂਦਾ।
ਅੱਛਾ, ਕਹਿ ਰਹੇ ਕਿ ਕੋਈ ਕਹਿ ਰਿਹਾ 8:30 9 ਵਜੇ ਅੱਗ ਲੱਗੀ ਹੈ, ਇਹ ਕੋਈ ਟਾਈਮਿੰਗ ਕਲੀਅਰ ਹੈ ਕਿ ਕਿੰਨੇ ਕੁ ਵਜੇ ਅੱਗ ਲੱਗੀ?
ਦੇਖੋ, ਜਦੋਂ ਮੈਨੂੰ ਕਾਲ ਆਈ ਹੈ 8:30 ਤੋਂ ਬਾਅਦ ਹੀ ਮੈਨੂੰ ਫੋਨ ਆਇਆ, ਮਗਰ ਮੈਨੂੰ ਜੋ ਹੁਣ ਇਸ ਚੀਜ਼ ਨੂੰ ਦੇਖ ਕੇ ਲੱਗਦਾ, ਜਦੋਂ ਮੈਂ ਪਹੁੰਚੀ ਹਾਂ ਬਹੁਤ ਜ਼ਬਰਦਸਤ ਭਾਂਬੜ ਮਚਿਆ ਹੋਇਆ ਸੀਗਾ ਤੇ ਮੈਨੂੰ ਤਾਂ ਲੱਗਦਾ ਕਿ 8:15 8:30 ਦੇ ਵਿੱਚ ਵਿੱਚ ਅੱਗ ਲੱਗੀ ਹੋਣੀ ਹੈ।
ਠੀਕ। ਅੱਛਾ, ਬਾਕੀ ਪਰਿਵਾਰ ਜਿਹੜਾ ਉਹਨਾਂ ਦੀ ਹੁਣ ਕੀ ਹਾਲਤ ਹੈਗੀ ਹੈ?
ਹਾਲੇ ਤੱਕ ਤਾਂ ਫੈਮਿਲੀ ਮੈਂਬਰਸ ਨੂੰ ਦੱਸਣ ਤੋਂ ਵੀ ਡਰ ਲੱਗ ਰਿਹਾ, ਕਿਉਂਕਿ ਘਰ ਦੀਆਂ ਜਿਹੜੀ ਲੇਡੀਜ਼ ਨੇ ਬਾਰ-ਬਾਰ ਬੇਹੋਸ਼ ਹੋ ਰਹੀਆਂ। ਔਰ ਮੈਂ ਤੁਹਾਨੂੰ ਦੱਸਣਾ ਚਾਹਾਂਗੀ, ਅੱਜ ਇਹਨਾਂ ਦੇ ਘਰ ਮਾਤਾ ਰਾਣੀ ਦਾ ਪਾਠ ਸੀਗਾ। ਅਸੀਂ ਕਿਤੇ ਇਸ ਪਾਸਿਓਂ ਤਿਆਰ ਸੀਗੇ, ਮਨ 'ਚ ਇਹ ਸੀਗਾ ਕਿ ਇੰਨੇ ਵਜੇ ਇਹਨਾਂ ਦੇ ਘਰ ਪਹੁੰਚਣਾ, ਤੇ ਪਤਾ ਨਹੀਂ ਸੀ ਮਾਲਕ ਨੇ ਇੰਨੀ ਛੇਤੀ ਔਰ ਇਸ ਕੰਡੀਸ਼ਨ ਵਿੱਚ ਬੁਲਾਉਣਾ ਸੀਗਾ। ਪਤਾ ਨਹੀਂ, ਮਤਲਬ ਮੇਰੇ ਕੋਲ ਕੋਈ ਲਫ਼ਜ਼ ਨਹੀਂ ਹੈ ਕਿ ਮਾਤਾ ਰਾਣੀ ਨੇ ਕੀ ਕੀਤਾ। ਮੈਨੂੰ ਇਹ ਲੱਗਦਾ ਸੀ ਜਿਹੜਾ ਨੁਕਸਾਨ ਹੁੰਦਾ ਠੀਕ ਸੀ, ਜਾਨੀ ਨੁਕਸਾਨ ਨਹੀਂ ਸੀ ਹੋਣਾ ਚਾਹੀਦਾ। ਸਭ ਤੋਂ ਵੱਡਾ ਧੱਕਾ ਉਸ ਨੂੰ ਦੇਖ ਕੇ ਲੱਗ ਰਿਹਾ ਕਿ ਇਸ ਦਾ ਜਵਾਨ ਬੱਚਾ ਸੁੱਤਾ ਹੀ ਰਹਿ ਗਿਆ ਇਸ ਚੀਜ਼।
ਬਿਲਕੁਲ ਬਿਲਕੁਲ, ਬੇਹੱਦ ਦੁਖਦ ਖਬਰ ਹੈਗੀ ਹੈ। ਸਵੇਰੇ ਇਹ ਜਿਹੜੀ ਖਬਰ ਆਈ ਹੈ, ਤੁਸੀਂ ਇੱਥੇ ਦੇਖ ਸਕਦੇ ਹੋ ਕਿ ਹਲੇ ਵੀ ਜਿਹੜਾ ਸਫੋਗੇਟ ਅੰਦਰ ਪੂਰਾ ਘਰ ਹੋਇਆ ਹੋਇਆ, ਕੋਸ਼ਿਸ਼ ਲਗਾਤਾਰ ਜਾਰੀ ਹੈ। ਉੱਪਰ ਤੁਸੀਂ ਫਸਟ ਫਲੋਰ ਜਿਹੜਾ ਦੇਖ ਲਓ ਔਰ ਇੱਧਰ ਫਾਇਰ ਬ੍ਰਿਗੇਡ ਜਿਹੜੇ ਫਾਇਰ ਟੈਂਡਰਸ ਨੇ ਉਹ ਲਗਾਤਾਰ ਜਿਹੜੇ ਨੇ ਕੋਸ਼ਿਸ਼ ਦੇ ਵਿੱਚ ਲੱਗੇ ਹੋਏ ਨੇ। ਇੱਥੇ ਆਂਢੀ ਗੁਆਂਢੀ ਜਿਹੜੇ ਨੇ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ ਕਿ ਮੈਮ ਕਿੰਨੇ ਕੁ ਵਜੇ ਅੱਗ ਲੱਗੀ ਹੈ, ਕੁਝ ਪਤਾ ਲੱਗਿਆ? ਤੁਸੀਂ ਆਂਢੀ ਗੁਆਂਢੀ ਨੇ?
8:30 ਵਜੇ ਮਤਲਬ ਕਿ ਅਸੀਂ ਦੇਖਿਆ ਹੈ ਕਿ 8:30 8:45 ਵਜੇ ਸਾਨੂੰ ਪਤਾ ਲੱਗਿਆ ਹੈ।
8:30 ਪੌਣੇ।
ਹਾਂਜੀ।
ਕਿੰਨੇ ਕੁ ਲੋਕ ਰਹਿ ਰਹੇ ਸੀਗੇ ਅੰਦਰ?
ਅੰਦਰ ਮਤਲਬ ਕਿ ਵੈਸੇ ਸਾਰੀ ਫੈਮਿਲੀ ਅੰਦਰ ਹੀ ਸੀ, ਸਿਰਫ ਇੱਕ ਬਾਬੂ ਜੀ ਉਹਨਾਂ ਦੇ ਨਿਕਲੇ ਸੀ।
ਕਿੰਨੇ ਕੁ ਪਰਿਵਾਰ ਦੀ ਫੈਮਿਲੀ ਹੈ?
ਹੈਗੇ ਹੀ ਆ 6-7 ਜਣੇ ਤਾਂ ਹੈ ਹੀ ਨਾ, 11-12 ਬੰਦੇ ਹੈਗੇ।
12 ਬੰਦੇ ਦੀ ਫੈਮਿਲੀ ਹੈਗੀ ਹੈ ਜੀ।
ਅੱਛਾ, 12 ਲੋਕਾਂ ਦੀ ਫੈਮਿਲੀ। ਇੱਕਦਮ ਅੱਗ ਲੱਗੀ, ਕੁਝ ਆਂਢੀ ਗੁਆਂਢੀਆਂ ਨੂੰ ਪਤਾ ਨਹੀਂ ਲੱਗਿਆ?
ਸਾਨੂੰ ਪਤਾ ਲੱਗਿਆ ਜੀ, ਪਹਿਲਾਂ ਧੂੰਆਂ ਨਿਕਲਦਾ ਦੇਖਿਆ ਸੀ ਅਸੀਂ, ਇਹਨਾਂ ਨੂੰ ਆਵਾਜ਼ਾਂ ਮਾਰੀਆਂ, ਉਹ ਨੀਚੇ ਆਏ, ਨੀਚੇ ਆਂਦਿਆਂ ਦੇ ਬੇਹੋਸ਼ ਹੋ ਗਿਆ ਮੁੰਡਾ। ਇੱਕਦਮ ਹੀ ਅੱਗ ਵੱਧ ਗਈ।
ਯਾਨੀ ਕੰਟਰੋਲ ਨਹੀਂ
ਕੰਟਰੋਲ ਨਹੀਂ ਕਰ ਪਾਈ। ਫਾਇਰ ਬ੍ਰਿਗੇਡ ਨੂੰ ਫੋਨ ਕੀਤੇ, ਫਾਇਰ ਬ੍ਰਿਗੇਡ ਦਾ ਆਉਣ 'ਚ ਵੀ ਟਾਈਮ ਲੱਗਿਆ। ਜੇ ਫਾਇਰ ਬ੍ਰਿਗੇਡ ਥੋੜ੍ਹੀ ਜਿਹੀ ਜਲਦੀ ਆ ਜਾਂਦੀ, ਸ਼ਾਇਦ ਥੋੜ੍ਹਾ ਜਿਹਾ ਬਚਾਅ ਹੋ ਜਾਂਦਾ। ਫਾਇਰ ਬ੍ਰਿਗੇਡ ਲੇਟ ਆਈ ਹੈ ਜੀ।
ਅੱਛਾ, ਕਹਿੰਦੇ ਗਲੀਆਂ ਬਹੁਤ ਛੋਟੀਆਂ ਸੀ, ਇਸ ਕਰਕੇ ਅੰਦਰ
ਅਸੀਂ ਕਾਰਾਂ ਸਾਰੀ ਖਾਲੀ ਕਰਾਤੀ ਸੀ ਗਲੀ। ਅਸੀਂ ਕਾਰਾਂ ਖੜੀਆਂ ਕਰਾ ਕੇ ਸਾਰੇ ਪਿੱਛੇ ਹੋ ਗਏ ਸੀ, ਗਲੀ ਖਾਲੀ ਕਰਤੀ ਸੀ ਅਸੀਂ।
ਦੋ ਜਣਿਆਂ ਦੀ ਮਿਸ ਹੈਪਨਿੰਗ, ਦੋ ਜਣਿਆਂ ਦੀ ਡੈਥ ਦੀ ਵੀ।
ਹਾਂਜੀ, ਇੱਕ ਮਦਰ ਨਾਲ, ਇੱਕ ਇਹਨਾਂ ਦਾ ਪੋਤਾ।
ਤਾਂ ਇੱਥੇ ਕਨਫਰਮ ਕੀਤਾ ਜਾ ਰਿਹਾ ਹੈਗਾ ਕਿ ਦੋ ਲੋਕਾਂ ਦੀ ਜਿਹੜੀ ਡੈਥ ਹੋ ਚੁੱਕੀ ਹੈਗੀ ਹੈ। ਕੋਸ਼ਿਸ਼ ਫਾਇਰ ਟੈਂਡਰਸ ਦੀ ਇਹੀ ਹੈ ਕਿ ਜਲਦ ਤੋਂ ਜਲਦ ਅੱਗ ਤੇ ਕਾਬੂ ਪਾ ਕੇ ਔਰ ਜੇ ਅੰਦਰ ਵੀ ਜਿਹੜਾ ਪੂਰਾ ਸਰਚ ਕਰ ਲਿੱਤਾ ਜਾਵੇ, ਕਿਤੇ ਕੋਈ ਹੋਰ ਜਿਹੜਾ ਜਾਨੀ ਜ਼ਿਆਦਾ ਨੁਕਸਾਨ ਨਾ ਹੋਵੇ। ਹਾਲਾਂਕਿ ਪਰਿਵਾਰ ਜਿਹੜਾ ਉਹ ਪੂਰਾ ਬਾਹਰ ਕੱਢ ਲਿੱਤਾ ਗਿਆ, ਲੇਕਿਨ ਹਲੇ ਵੀ ਅੰਦਰ ਧੂੰਆਂ ਜ਼ਿਆਦਾ ਹੋਣ ਕਰਕੇ ਫਾਇਰ ਟੈਂਡਰਸ ਜਿਹੜੇ ਅੰਦਰ ਅੱਗ ਬੁਝਾ ਰਹੇ ਨੇ, ਉਹਨਾਂ ਨੂੰ ਦਿੱਕਤ ਜਿਹੜੀ ਹੈ ਉਹ ਆ ਰਹੀ ਹੈ। ਫਿਲਹਾਲ ਸਭ ਤੋਂ ਬੁਰੀ ਖਬਰ Ludhiana ਤੋਂ ਸਵੇਰ ਤੋਂ ਨਿਕਲ ਕੇ ਆਈ ਕਿ ਦੋ ਲੋਕਾਂ ਦੀ ਅੱਗ ਲੱਗਣ ਕਾਰਨ ਮੌਤ ਹੋ ਚੁੱਕੀ ਹੈ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਕਮਲ ਕਪੂਰ, Ludhiana live.